ਸੰਯੋਗ ਮਲਾਇਆ ਬਿਹਾਗੜਾ ਮਹੱਲਾ ਪੰਜਵਾ ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ ਅਨ ਦਿਨ ਨਾਮ ਵਖਾਣਾ ਰਾਮ ਅੰਮ੍ਰਿਤ ਬਾਣੀ ਉਚਰਾ ਹਰ ਜਸ ਮਿੱਠਾ ਲਾਗੈ ਤੇਰਾ ਬਾਣਾ ਰਾਮ ਕਰ ਦਇਆ ਮਯਾ ਗੋਪਾਲ ਗੋਬਿੰਦ ਕੋਏ ਨਾਹੀ ਤੁਜ ਬਿਨਾ ਸਮਰੱਥ ਅਗਤ ਅਪਾਰ ਪੂਰਨ ਜੀਉ ਤਨ ਧਨ ਤੁਮ ਮਨਾ ਮੂਰਖ ਮੁਗਧ ਅਨਾਥ ਚੰਚਲ ਬਲਹੀਨ ਨੀਚ ਅਜਾਣਾ ਬਿਨਵੰਤ ਨਾਨਕ ਸਰਣ ਤੇਰੀ ਰੱਖ લેਹੁ ਆਵਣ ਜਾਣਾ ਸਾਧਹਿ ਸਰਣੀ ਪਾਈਐ ਹਰ ਜੀਉ ਗੁਣ ਗਾਵਹਿ ਹਰ ਨੀਤਾਰਾ ਧੂਰ ਭਗਤਨ ਕੀ ਮਨ ਤਨ ਲਗੋ ਹਰ ਜੀਉ ਸਭ ਪਤਿਤ ਪਨੀਤਾਰਾ ਪਤ ਤਾਪਨੀਤਾ ਹੋਏ ਤਿਨ ਸੰਗ ਜਿਨ ਬਧਾਤਾ ਪਾਇਆ ਨਾਮ ਰਾਤੇ ਜੀ ਦਾਤੇ ਨਿਤ ਦੇਹ ਚੜਹੈ ਸੋ ਆਇ ਰਿਧ ਸਿਧ ਨਵਨੇ ਦਾ ਹਰ ਜਪ ਜਿਨਹੀ ਆਤਮ ਜੀਤਾ ਬਿਨਵੰਤ ਨਾਨਕ ਵਡਭਾਗ ਪਾਈਐ ਸਾਧ ਸਾਜਨ ਮੀਤਾ ਜਿਨਹੀ ਸਚ ਵਣੰਜਿਆ ਹਰ ਜੀਉ ਸੇ ਪੂਰੇ ਸਾਹਾਰਾਮ ਬਹੁਤ ਖਜ਼ਾਨਾ ਤਿਨ ਪਹਿ ਹਰ ਜਿਓ ਹਰ ਕੀਰਤਨ ਲਾਹਾਰਾਮ ਕਾਮ ਕ੍ਰੋਧ 나 ਲੋਭ ਬਿਆਪੈ ਜੋ ਜਨ ਪ੍ਰਭ ਸਿਓ ਰਾਤਿਆ ਏਕ ਜਾਨ ਹੈ ਏਕ ਮਾਨ ਹੈ ਰਾਮ ਕੈ ਰੰਗ ਮਾਤਿਆ ਲਗ ਸੰਤ ਚਰਨੀ ਪੜੇ ਸਰਨੀ ਮਨ ਚਨਾ ਉਮਾਹਾ ਬਿਨਵੰਤ ਨਾਨਕ ਜਿਨ ਨਾਮ ਪੱਲੈ ਸਹੀ ਸੱਚੇ ਸਾਹਾ ਨਾਨਕ ਸੋਈ ਸਿਮਰੀਐ ਹਰ ਜੀਉ ਜਾ ਕੀ ਕਲ ਧਾਰੀ RAM ਗੁਰਮੁਖ ਮਨੁ ਨਾ ਬਿਸਰੈ ਹਰ ਜੀਉ ਕਰਤਾ ਪੁਰਖ ਮਰਾਰੀ RAM ਦੁਖ ਰੋਗ ਨਾ ਭਉ ਬਿਆਪੈ ਜਿਨਿ ਹਰ ਹਰ ਧਿਆਇਆ ਸੰਤ ਪ੍ਰਸਾਦ ਤਰੇ ਭਵਜਲ ਪੂਰਬ ਲਿਖਿਆ ਪਾਇਆ ਵੱਜੀ ਵਦਾਈ ਮਨ ਸ਼ਾਂਤ ਆਈ ਮਿਲਿਆ ਪੁਰਖ ਅਪਾਰੀ ਬਿਨਵੰਤ ਨਾਨਕ ਸਿਮਰ ਹਰ ਹਰ ਇੱਚ ਪੁੰਨੀ ਹਮਾਰੀ ਬਿਹਗੜਾ ਮਹੱਲਾ ਪੰਜਵਾਂ ਘਰ ਦੂਜਾ ਇੱਕ ਓੰਕਾਰ ਸਤ ਨਾਮ ਗੁਰ ਪ੍ਰਸਾਦ ਵੱਧ ਸੁਖ ਰੈਣੜੀਏ ਪ੍ਰਿਆ ਪ੍ਰੇਮ ਲੱਗਾ ਘਟ ਦੁੱਖ ਨੀਂਦੜੀਏ ਪਰਸੋਂ ਸਦਾ ਪੱਗਾ ਭਗਤ ਧੂਰ ਬਾੰਚੋਂ ਸਦਾ ਜਾਚੋਂ ਨਾਮ ਰਸ ਬੈਰਾਗਣੀ ਪ੍ਰਿਆ ਰੰਗ ਰਾਤੀ ਸਹਿਜ ਮਾਤੀ ਮਹਾ ਦੁਰਮਤ ਤਿਆਗਣੀ ਗਹਿ ਪੁਜਾਲੀਨੀ ਪ੍ਰੇਮ ਭੀਨੀ ਮਿਲਨ ਪ੍ਰੀ ਤਮ ਸੱਚ ਮੱਗਾ ਬਿਨਵੰਤ ਨਾਨਕ ਧਾਰ ਕਿਰਪਾ ਰਹੂੰ ਚਰਨਾਂ ਸੰਗ ਲੱਗਾ ਮੇਰੀ ਸਖੀ ਸਹਿ ਲੜੀ ਹੋ ਪ੍ਰਭ ਕੈ ਚਰਨ ਲੱਗਾ ਹੈ ਮਨ ਪ੍ਰਿਯ ਪ੍ਰੇਮ ਘਣਾ ਹਰ ਕੀ ਭਗਤ ਮੰਗਹਿ ਹਰ ਭਗਤ ਪਾਈਐ ਪ੍ਰਭ ਧਿਆਈਐ ਜਾਏ ਮਿਲਿਐ ਹਰ ਜਨ ਮਾਨ ਮੋਹ ਵਿਕਾਰ ਤਜੀਐ ਅਰਪ ਤਨ ਧਨ ਇਹੋ ਮਨ ਵੱਡ ਪੁਰਖ ਪੂਰਨ ਗੁਣ ਸੰਪੂਰਨ ਭ੍ਰਮ ਭੀਤ ਹਰ ਹਰ ਮਿਲ ਭਗਹਿ ਬਿਨਵੰਤ ਨਾਨਕ ਸੁਣ ਮੰਤਰ ਸਖੀਏ ਹਰ ਨਾਮ ਨਿਤ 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 ਜਪੈ ਹਰ ਨਾਰ ਸੁਹਾਗਣੀ ਸਬਰੰਗ ਮਾਣੀ ਰਾਡ ਨਾ ਵੈਸੇ ਹੀ ਪ੍ਰਭ ਪੁਰਖ ਚਿਰਾਣੀ ਨਹਿ ਦੂਖ ਪਾਵੈ ਪ੍ਰਭ ਧਿਆਵੈ ਧਨ ਤੇ ਬੜ ਭਾਗੀਆ ਸੁਖ ਸਹਿਜ ਸੁਗਹਿ ਕਿਲ ਵਿਖ ਖੋਵਹਿ ਨਾਮ ਰਸ ਰੰਗ ਜਾਗੀਆ ਮਿਲ ਪ੍ਰੇਮ ਰਹਿਣਾ ਹਰ ਨਾਮ ਕਹਿਣਾ ਪ੍ਰਿਆ ਬਚਨ ਮੀਠੇ ਭਾਣੀ ਬਿਨਵੰਤ ਨਾਨਕ ਮਨ ਇਛ ਪਾਈ ਹਰ ਮਿਲੇ ਪੁਰਖ ਚਿਰਾਣੀ ਤਿਤ ਗ੍ਰਹਿ ਸੋਹਿਲੜੇ ਕੋਡ ਅਨੰਦਾ ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦਾ ਹਰ ਕੰਤ ਅਨੰਤ ਦਿਆਲ ਸ੍ਰੀ ਧਰ ਗੋਬਿੰਦ ਪਤਤ ਉਧਾਰਨੂ ਪ੍ਰਭ ਕਿਰਪਾ ਧਾਰੀ ਹਰ ਮਰਾਰੀ ਭੈ ਸਿੰਧ ਸਾਗਰ ਤਾਰਨੂ ਜੋ ਸਰਨ ਆਵੇ ਤਿਸ ਕੰਠ ਲਾਵੇ ਇਹੋ ਬਿਰਤਿ ਸੁਆਮੀ ਸੰਦਾ ਬਿਨਵੰਤ ਨਾਨਕ ਹਰਕੰਤ ਮਿਲਿਆ ਸਦਾ ਕੇਲ ਕਰਨ ਦਾ ਬਿਹਾਗੜਾ ਮਹੱਲਾ ਪੰਜਵਾਂ ਹਰ ਚਰਨ ਸਰੋਵਰ ਤਹੈ ਕਰਹੁ ਨਿਵਾਸ ਮਨ ਕਰਮਜਨ ਹਰ ਸਰੀ ਸਭ ਕਿਲ ਵਿਖ ਨਾਸ ਮਨ ਕਰ ਸਦਾ ਮੱਝਨ ਗੋਬਿੰਦ ਸੱਜਣ ਦੁੱਖ ਅੰਧੇਰਾ ਨਾਸਤੇ ਜਨਮ ਮਰਨ ਨਾ ਹੋਈ ਤਿਸ ਕੋ ਕਟੈ ਜਮਕੇ 파ਸੇ ਮਿਲ ਸਾਧ ਸੰਗੇ ਨਾਮ ਰੰਗੇ ਤਹਾਂ ਪੂਰਨ ਆਸੋ ਬਿਨਵੰਤ ਨਾਨਕ ਧਾਰ ਕਿਰਪਾ ਹਰ ਚਰਨ ਕਮਲ ਨਿਵਾਸੋ ਤਹ ਅਨੰਦ ਬਨੋਦ ਸਦਾ ਅਨਹਦ ਚੁਣਕਾਰੋ RAM ਮਿਲ ਗਾਵਹਿ ਸੰਤ ਜਨਾ ਪ੍ਰਭ ਕਾ ਜੈਕਾਰੋ RAM ਮਿਲ ਸੰਤ ਗਾਵਹਿ ਖਸਮ ਭਾਵਹਿ ਹਰ ਪ੍ਰੇਮ ਰਸ ਰੰਗ ਪਿੰਨੀਆਂ ਹਰ ਲਾਭ ਪਾਇਆ ਆਪ ਮਟਾਇਆ ਮਿਲੇ ਚਰੀ ਵਿਛੁਣਿਆ ਗਹਿ ਪੁਜਾ ਲੀਨੇ ਦਇਆ ਕੀਨੇ ਪ੍ਰਭ ਏਕ ਅਗਮ ਅਪਾਰੂ ਬਿਨਵੰਤ ਨਾਨਕ ਸਦਾ ਨਿਰਮਲ ਸੱਚ ਸ਼ਬਦ ॠਣ ਝੁਣਕਾਰੂ ਸੁਣ ਵੱਡ ਭਾਗੀਆ ਹਰੇ ਅੰਮ੍ਰਿਤ ਬਾਣੀ ਰਾਮ ਜਿਨ ਕਉ ਕਰਮ ਲਿਖੀ ਤਿਸ ਹਿਦੈ ਸਮਾਣੀ ਰਾਮ ਅਕਾਥ ਕਹਾਣੀ ਤਿੰਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ ਅਮਰthਿਆ ਫਿਰ ਨਾ ਮੂਆ ਕਲ ਕਲੇਸ਼ਾ ਦੁਖ ਹਰੇ ਹਰ ਸਰਨ ਪਾਈ ਤਜ ਨਾ ਜਾਈ ਪ੍ਰਭ ਪ੍ਰੀਤ ਮਨ ਤਨ ਭਾਣੀ ਬਿਨਵੰਤ ਨਾਨਕ ਸਦਾ ਗਾਈਐ ਪਵਿੱਤਰ ਅੰਮ੍ਰਿਤ ਬਾਣੀ ਮਨ ਤਨ ਗਲਤ ਭਏ ਕਿਸ ਕਹਿਣ ਨਾ ਜਾਈ ਰਾਮ ਜਿਸਤੇ ਉਪਜਿਆੜਾ ਤਿੰਨ ਲੀਆ ਸਮਾਈ ਰਾਮ ਮਿਲ ਬ੍ਰਹਮ ਜੋਤੀ ਓਤ ਪੋਤੀ ਉਦਕ ਉਦਕ ਸਮਾਇਆ ਜਲ ਥਲ ਮਹੀਲ ਏਕ ਰਵਿਆ ਨਹਿ ਦੂਜਾ ਦ੍ਰਿਸ਼ਟਾਇ ਬਣ ਤ੍ਰਿਣ ਤ੍ਰੇ ਭਵਨ ਪੂਰ ਪੂਰਨ ਕੀਮਤ ਕਹਿਣ ਨਾ ਜਾਈ ਬਿਨਵੰਤ ਨਾਨਕ ਆਪ ਜਾਣੈ ਜਿਨ ਇਹ ਬਣਤ ਬਣਾਈ ਵੇਹਾ ਗੜਾ ਮੁਹੱਲਾ ਪੰਜਵਾਂ ਖੋਜਤ ਸੰਤ ਫਿਰਹਿ ਪ੍ਰਭ ਪ੍ਰਾਨ ਆਧਾਰੀ ਰਾਮ ਤਾਣ ਤਨ ਖੀਨ ਭਇਆ ਬਿਨ ਮਿਲਤ ਪਿਆਰੀ ਰਾਮ ਪ੍ਰਭ ਮਿਲਹੁ ਪਿਆਰੀ ਮਾਇਆ ਧਾਰੀ ਕਰ ਦਇਆ ਲੜ ਲਾਏ ਲੀਜੀਐ ਦੇਹ ਨਾਮ ਆਪਣਾ ਜਪੂ ਸੁਆਮੀ ਹਰ ਦਰਸ ਪੇਖੇ ਜੀ ਜੀਐ ਸਮਰੱਥ ਪੂਰਨ ਸਦਾ ਨਿਹਚਲ ਊਚ ਅਗਮ ਅਪਾਰੇ ਬਿਨਵੰਤ ਨਾਨਕ ਧਾਰ ਕਿਰਪਾ ਮਿਲ ਹੋ ਪ੍ਰਾਨ ਪਿਆਰੇ ਜਪ ਤਪ ਵਰਤ ਕੀਨੇ ਪੇਖਨ ਕੋ ਚਰਨਾ ਰਾਮ ਤਪਤ ਨਾ ਕਤਹਿ ਬੁਝੈ ਬਿਨ ਸੁਆਮੀ ਸਰਨਾ ਰਾਮ ਪ੍ਰਭ ਸਰਨ ਤੇਰੀ ਕਾਟ ਬੇਰੀ ਸੰਸਾਰ ਸਾਗਰ ਤਾਰੀਐ ਅਨਾਥ ਨਿਰਗੁਣ ਕਛ ਨਾ ਜਾਣਾ ਮੇਰਾ ਗੁਣ ਔਗਣ ਨਾਂ ਵਿਚਾਰੀਐ ਦੀਨ ਦਿਆਲ ਗੋਪਾਲ ਪ੍ਰੀਤਮ ਸਮਰੱਥ ਕਾਰਨ ਕਰਨਾ ਨਾਨਕ ਚਾਤਰ ਕਹ ਹਰ ਬੂੰਦ ਮੰਗੈ ਜਪ ਜੀਵਾ ਹਰ ਹਰ ਚਰਨਾ ਅਮਹਿ ਸਰੂਪ ਰੋਪੀਓ ਹਰ ਹਰ ਨਾਮ ਆਰਾਮ ਸੰਤਹਿ ਸੰਗ ਮਿਲੈ ਜਪ ਪੂਰਨ ਕਾਮ ਆਰਾਮ ਸਭ ਕਾਮ ਪੂਰਨ ਦੁਖ ਬਦੀਰਨ ਹਰ ਨਿਮਕਮਨ ਹੋਣਾ ਬੀਸਰੈ ਆਨੰਦ ਅਨੰਦ ਨੂੰ ਸਦਾ ਸਾਚਾ ਸਰਬਗੁਣ ਜਗਦੀਸ਼ਰੈ ਅਗਨਤ ਊਚ ਅਪਾਰ ਠਾਕੁਰ ਅਗਮ ਜਾ ਕੋ ਧਾਮਾ ਬਿਨਵੰਤ ਨਾਨਕ ਮੇਰੀ ਇਛਾ ਪੂਰਨ ਮਿਲੇ ਸ਼ੀਰੰਗ ਰਾਮਾ ਕਈ ਕੋਟਕ ਜਗ ਫਲਾ ਸੁਣ ਗਾਵਨ ਹਰੀ ਰਾਮ ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ ਰਾਮ ਹਰ ਨਾਮ ਜਪਤ ਸੋਹੰਤ ਪ੍ਰਾਣੀ ਤਾਂ ਕੀ ਮਹਿਮਾ ਕਿਤ ਗਨਾ ਹਰ ਬਿਸਰ ਨਾਹੀ ਪ੍ਰਾਨ ਪਿਆਰੇ ਚਿਤਵੰਤ ਦਰਸ਼ਨ ਸਦਮਨਾ ਸੁਭ ਦਿਵਸੇ ਆਏ ਗਹਿ ਕੰਠ ਲਾਏ ਪ੍ਰਭ ਊਚੇ ਅਗਮ ਅਪਾਰੇ ਬਿਨਵੰਤ ਨਾਨਕ ਸਫਲ ਸਭ ਕਿਛ ਪ੍ਰਭ ਮਿਲੇ ਅਤ ਪਿਆਰੇ ॿिया ग्रामा महल्ला पंजवाशन